ਸਤਿ ਸ੍ਰੀ ਅਕਾਲ ਜੀ, Jas Dhindsa ਚੈਨਲ ਤੇ ਤੁਹਾਡਾ ਸਵਾਗਤ ਹੈ ਜੀ ਸਾਰਿਆਂ ਦਾ।
ਹੁਣ ਆਪਾਂ ਲਗਾਉਂਦੇ ਹਾਂ ਜੀ ਆਪਣੀ ਸਿੱਧੀ ਪੱਟੀ ਹੈ ਗਲੇ ਤੇ। ਇਹ ਲਗਾਣੀ ਆਪਾਂ ਨੇ ਚੌਦਾਂ ਇੰਚ ਤੱਕ ਲਗਾਣੀ ਹੈ। ਗਲੇ ਤੋਂ ਮਿਣ ਕੇ ਇੱਥੇ ਚੌਦਾਂ ਇੰਚ ਆ ਗਿਆ, ਇੱਥੇ ਨਿਸ਼ਾਨ ਲਗਾ ਦਿਓ। ਉਸ ਤੋਂ ਬਾਅਦ ਇਹਦਾ ਪੱਟੀ ਦਾ ਸੈਂਟਰ ਕਰਨਾ, ਇੱਥੇ ਵੀ ਨਿਸ਼ਾਨ ਲਗਾ ਦੇਣਾ ਤੇ ਨੀਚੇ ਵੀ ਇਹਦਾ ਸੈਂਟਰ ਕਰਕੇ ਨੀਚੇ ਵੀ ਨਿਸ਼ਾਨ ਲਗਾ ਦੇਣਾ। ਇਹ ਨੀਚੇ ਸੈਂਟਰ ਦੇ ਨਿਸ਼ਾਨ ਤੋਂ ਲੈ ਕੇ ਉੱਪਰ ਤੱਕ ਆਪਾਂ ਨੇ ਇਹਨੂੰ ਮਿਲਾਉਣਾ ਹੈ, ਇੱਦਾਂ ਰੱਖਣਾ ਹੈ ਸਿੱਧੇ, ਬਿਲਕੁਲ ਸਿੱਧੀ ਰੱਖਣਾ ਇਹਨੂੰ। ਸਿੱਧੀ ਰੱਖ ਕੇ ਤੇ ਇਹਦੇ ਤੇ ਆਪਾਂ ਨੇ ਸਿਲਾਈ ਲਗਾ ਦੇਣੀ। ਹੁਣ ਪਹਿਲਾਂ ਮੈਂ ਜਦੋਂ ਇਹ ਪਾਈਪਿੰਗ ਫੋਲਡ ਕੀਤੀ ਹੈ ਨਾ, ਤਾਂ ਮੈਂ ਤੇ ਰਫ ਸਿਲਾਈ ਲਗਾਈ ਸੀ। ਉਹ ਮੈਂ ਤਾਂ ਲਗਾਈ ਸੀ ਵੀ ਇਹਨੂੰ ਬਾਅਦ ਵਿੱਚ ਉਧੇੜ ਦੂੰਗੀ, ਤਾਂ ਜੋ ਜਿਹੜੀ ਹੁਣ ਸਿਲਾਈ ਲਗਾਣੀ ਇਹ ਮੈਂ ਪੱਕੀ ਲਗਾਣੀ ਹੈ, ਕਿਉਂਕਿ ਜੇ ਮੈਂ ਉਦੋਂ ਵੀ ਪੱਕੀ ਸਿਲਾਈ ਲਗਾ ਦਿੰਦੀ ਫਿਰ ਇਹ ਡਬਲ ਸਿਲਾਈ ਹੋ ਜਾਣੀ ਸੀ ਤੇ ਉਹ ਡਬਲ ਸਿਲਾਈ ਦੇਖਣ ਨੂੰ ਵਧੀਆ ਨਹੀਂ ਲੱਗਦੀ। ਤੇ ਹੁਣ ਆਪਾਂ ਨੇ ਬਿਲਕੁਲ ਸਿੱਧਾ ਇਹਨੂੰ ਨੀਚੇ ਤੱਕ ਆ ਕੇ ਇੱਥੋਂ ਤੋਂ ਆਪਾਂ ਨੇ ਸ਼ੇਪ ਦੇਣੀ ਹੈ, ਜਿੱਦਾਂ ਦੀ ਵੀ ਆਪਣੀ ਪੱਟੀ ਦੀ ਸ਼ੇਪ ਹੈ, ਚਾਹੇ ਗੋਲ ਹੈ, ਚਾਹੇ ਚੌਰਸ ਹੈ, ਚਾਹੇ ਤਿਕੋਣੀ ਹੈ। ਪੱਟੀ ਦੇ ਨਾਲ ਨਾਲ ਹੀ ਆਪਾਂ ਨੇ ਇਹਨੂੰ ਕੱਪੜੇ ਨੂੰ ਘੁਮਾਈ ਜਾਣਾ ਹੈ ਹੌਲੀ ਹੌਲੀ। ਅਗਰ ਤੁਹਾਡੀ ਇੱਥੇ ਤੋਂ ਸ਼ੇਪ ਨਹੀਂ ਸਹੀ ਆਉਂਦੀ ਤਾਂ ਤੁਸੀਂ ਇੱਥੇ ਹੌਲੀ ਹੌਲੀ ਮਸ਼ੀਨ ਚਲਾਓ, ਠੀਕ ਹੈ, ਇੱਦਾਂ। ਆ ਲਓ ਜੀ, ਆਪਣੀ ਪੱਟੀ ਲੱਗ ਗਈ ਬਿਲਕੁਲ ਸੈਂਟਰ ਦੇ ਵਿੱਚ, ਠੀਕ ਹੈ ਜੀ। ਮੈਨੂੰ ਪਤਾ ਮੈਂ।